ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਿਹੜਾ ਪਿੰਡ ਚੰਦਭਾਨ ਦੇ ਵਿੱਚ ਇੱਕ ਪੁਲਿਸ ਪ੍ਰਸ਼ਾਸਨ ਜਿਹੜੀ ਇੱਕ ਪਬਲਿਕ ਸਰਵੈਂਟ ਹੈ ਔਰ ਲੋਕਾਂ ਦੀ ਰੱਖਿਅਕ ਹੈ, ਉਸ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਬਹੁਤ ਗਲਤ ਪ੍ਰਭਾਵ ਨਗਰ ਨਿਵਾਸੀ ਚੰਦਭਾਨ ਦੀ ਸਿੱਖ ਸੰਗਤ ਤੇ ਜਿਹੜਾ ਹੋਇਆ, ਬਹੁਤ ਤਸ਼ੱਦਦ ਕੀਤਾ ਗਿਆ, ਜਿਹਦੇ ਵਿੱਚ ਕੋਈ ਨਾਲੀ ਨੂੰ ਲੈ ਕੇ ਇੱਕ ਪਿੰਡ ਦਾ ਵਾਦ ਵਿਵਾਦ ਉਹ ਬਣਿਆ ਸੀ, ਜਿਹਦੇ ਵਿੱਚ ਗਮਦੂਰ ਸਿੰਘ ਹੈ ਪੱਪੂ, ਉਹਨਾਂ ਦੇ ਨਾਲ ਜਿਹੜਾ ਇਹ ਪਿੰਡ ਦੇ ਸਰਪੰਚ ਨੌਜਵਾਨ ਵੀਰ ਕੁਲਦੀਪ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਸੀ ਵਿਚਾਰਾਂ ਦੇ ਕਰਕੇ ਵਾਰਾਂ ਚੋਂ ਗੰਦ ਨੂੰ ਸਾਫ਼ ਕਰੂਗੀ। ਉਸ ਮੈਡਮ ਐਸਐਸਪੀ ਪ੍ਰਿਗਿਆ ਜੈਨ ਉਹਨੇ ਇੱਕ ਬਿਆਨ ਦਿੱਤਾ ਸੀ ਵੀ ਸਰਪੰਚ ਇੱਕ ਡਿਫਾਲਟਰ ਬੰਦਾ ਹੈ। ਮੈਂ ਇਸ ਸਰਪੰਚ ਨੂੰ ਲਗਭਗ ਚਾਰ ਸਾਲਾਂ ਤੋਂ ਜਾਣਦਾ। ਬਹੁਤ ਵਧੀਆ ਜਿਹੜੇ ਪੱਤਰਕਾਰ ਵੀਰ ਨੇ, ਕਿਤੇ ਵੀ ਪੰਥਕ ਜਥੇਬੰਦੀ ਦਾ ਕੋਈ ਮੁੱਦਾ ਹੁੰਦਾ ਜਾਂ ਕਿਸਾਨ ਮਜ਼ਦੂਰ ਯੂਨੀਅਨ ਦਾ ਕਿਤੇ ਵੀ ਕੋਈ ਮੁੱਦਾ ਹੁੰਦਾ, ਉੱਥੇ ਸੱਚ ਦਾ ਸਾਥ ਦੇਣ ਵਾਲਾ ਇਹ ਕੁਲਦੀਪ ਸਿੰਘ ਹੈ, ਜਿਹਨੂੰ ਕਿ ਡਿਫਾਲਟਰ ਐਸਐਸਪੀ ਵੱਲੋਂ ਕਿਹਾ ਗਿਆ। ਅਸੀਂ ਦਮਦਮੀ ਟਕਸਾਲ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਤੋਂ ਮੈਂ ਆਪਣੇ ਵੱਲੋਂ ਇਸ ਗੱਲ ਦੀ ਨਿਖੇਧੀ ਕਰਦਾ, ਇਸ ਗੱਲ ਦੀ ਸਖਤ ਸ਼ਬਦਾਂ ਵਿੱਚ ਮੈਂ ਨਿੰਦਾ ਕਰਦਾ ਜੋ ਐਸਐਸਪੀ ਬੋਲ ਕੇ ਗਈ ਹੈ। ਉਸ ਤੋਂ ਬਾਅਦ ਪਿੰਡ ਦੇ ਵਿੱਚ ਆ ਤੁਹਾਡਾ ਜਿਹੜਾ ਇਕੱਠ ਸਾਨੂੰ ਦਿਸ ਰਿਹਾ, ਤੁਸੀਂ ਪਿੰਡ ਦਾ ਨੁਮਾਇੰਦਾ ਚੁਣਿਆ। ਪਿੰਡ ਦਾ ਜਿਹੜਾ ਸਰਪੰਚ ਹੁੰਦਾ ਉਹ ਸੰਗਤ ਦੀ ਸਹਿਮਤੀ ਦੇ ਨਾਲ ਚੁਣਿਆ ਜਾਂਦਾ। ਤੁਸੀਂ ਡਿਫਾਲਟਰ ਬੰਦੇ ਨੂੰ ਜਾਂ ਤੁਹਾਡੇ ਨੌਜਵਾਨ ਬੱਚਿਆਂ ਨੂੰ ਕੋਈ ਨਸ਼ੇ ਦੇ ਆਦੀ ਬਣਾਉਣ 'ਚ ਇਹੋ ਜਿਹਾ ਬੰਦਾ ਤੁਸੀਂ ਪਿੰਡ 'ਚ ਨਹੀਂ ਚੁਣੋਗੇ। ਤੁਸੀਂ ਜਿਹੜਾ ਵਧੀਆ ਇੱਕ ਪੜ੍ਹਿਆ ਲਿਖਿਆ ਮੁੰਡਾ ਚੁਣਿਆ, ਉਹਦੇ ਵਿੱਚ ਇੱਕ ਨਾਮੀ ਪਰਿਵਾਰ ਹੈ, ਇੱਕ ਗਮਦੂਰ ਸਿੰਘ ਹੋ ਗਿਆ ਤੇ ਬੇਅੰਤ ਸਿੰਘ, ਜਿਨ੍ਹਾਂ ਨੇ ਇਹ ਸਰਪੰਚ ਦੇ ਖਿਲਾਫ ਜਿਹੜਾ ਕਾਫੀ ਭੜਕਾਊ ਬਿਆਨ ਦਿੱਤਾ ਹੋਇਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਨੌਜਵਾਨਾਂ ਨੂੰ ਚਿੱਟੇ ਦੀ ਆੜ ਵਿੱਚ ਲਾ ਕੇ ਆਪਣੇ ਘਰ ਵਿੱਚ ਨੌਜਵਾਨਾਂ ਨੂੰ ਚਿੱਟਾ ਜਿਹੜਾ ਲਵਾਉਂਦਾ। ਤੇ ਮੈਂ ਬੇਨਤੀ ਕਰਦਾ, ਇਹ ਜਿਹੜੇ ਤਿੰਨ ਬੰਦਿਆਂ ਨੇ, ਤਿੰਨ ਪਰਿਵਾਰਾਂ ਨੇ ਸਰਪੰਚ ਦੇ ਖਿਲਾਫ ਬਿਆਨ ਦਿੱਤਾ ਹੈ, ਇਹਦੇ ਤੇ ਨਾਮੀ ਨੂਮੀ ਜੋ ਵੀ ਹੈਗਾ, ਇਹਦੇ ਤੇ ਵੱਡਾ ਐਕਸ਼ਨ ਪੁਲਿਸ ਲਵੇ, ਇਹਦੀ ਇਨਕੁਆਇਰੀ ਕਰਕੇ ਇਹਨਾਂ ਦੇ ਪਰਚਾ ਦਰਜ ਕਰੇ।
ਨਾਮੀ ਵੀ ਹੈ।
ਦੂਜੀ ਗੱਲ, ਅੱਜ ਜਿਹੜਾ ਵਾਦ ਵਿਵਾਦ ਪਿੰਡ ਦੇ ਵਿੱਚ ਛਿੜਿਆ, ਹਰ ਪਿੰਡ ਦੇ ਵਿੱਚ ਇਹ ਗੱਲ ਪਹੁੰਚੀ ਹੋਈ ਹੈ, ਔਰ ਜੇ ਚਿੱਟਾ ਲਵਾਉਂਦਾ ਸੀ ਤੇ ਪਿੰਡ ਦੇ ਲੋਕਾਂ ਨੇ ਇਹਨੂੰ ਨੁਮਾਇੰਦਾ ਨਹੀਂ ਸੀ ਬਣਾਉਣਾ। ਜੇ ਚਿੱਟਾ ਲਵਾਉਂਦਾ ਸੀ ਤੇ ਅੱਜ ਤੋਂ ਪਹਿਲਾਂ ਵੀ ਉਹ ਉਹਦੀ ਵੀਡੀਓ ਬਣਾ ਕੇ ਸਬੂਤ ਤੱਥਾਂ ਦੇ ਆਧਾਰ ਤੇ ਪੇਸ਼ ਕਰ ਸਕਦੇ ਸੀ। ਪਰ ਇਹ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਵੀਰ ਹੈ, ਪਿੰਡ ਦੇ ਸੁਧਾਰ ਲਈ ਕਾਫੀ ਚਿਰ ਤੋਂ ਜਿਹੜੀਆਂ ਵੀਡੀਓ ਅਪਲੋਡ ਕਰ ਰਿਹਾ ਹੈ, ਇਹ ਜਰਿਆ ਨਹੀਂ ਗਿਆ। ਇਹ ਤਿੰਨ ਪਰਿਵਾਰ ਜਿਹੜੇ ਇਹਨਾਂ ਦੇ ਆਪਦੇ ਹੀ ਹੈ ਤੇ ਇਹਨਾਂ ਨੇ ਜਿਹੜੇ ਬਿਆਨ ਦਿੱਤੇ, ਇਹਨਾਂ ਇਹਨਾਂ ਦੇ ਬਿਆਨ ਤੇ ਆਈ ਜੀ ਸਾਹਿਬ ਫਰੀਦਕੋਟ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਜੀ ਬੇਨਤੀ ਹੈ, ਮੈਂ ਜਦੋਂ ਪਿੰਡ ਵਿੱਚ ਆਇਆ ਸੀ ਇੱਥੇ ਮੈਂ ਪੁੱਛਿਆ, ਜਿਹੜੇ ਵੀਰ ਜਾਂ ਜਿਹੜੇ ਬੱਚੇ ਘਰਾਂ ਦੇ ਵਿੱਚੋਂ ਚੁੱਕੇ ਗਏ ਆ, ਉਹਨਾਂ ਵਿੱਚੋਂ ਕੋਈ ਵੀ ਅਜਿਹਾ ਚਿੱਟੇ ਦਾ ਆਦੀ ਨਹੀਂ ਜਾਂ ਕੋਈ ਟੀਕੇ ਲਾਉਂਦਾ ਹੋਵੇ। ਜੇ ਇੱਕ ਅੱਧਾ ਹੋਵੇ ਉਹ ਵੱਖਰੀ ਗੱਲ ਹੈ, ਪਰ ਜਿਹਦੇ ਵਿੱਚ ਨਾਬਾਲਗ ਬੱਚੇ ਆ, ਪੜ੍ਹੇ ਲਿਖੇ ਬੱਚੇ ਆ, ਸਕੂਲ 'ਚ ਜਾਣ ਵਾਲੇ ਬੱਚੇ, ਉਹਨਾਂ ਨੂੰ ਪੁਲਿਸ ਨੇ ਤਸ਼ੱਦਦ ਕਰਕੇ ਜਿਹੜਾ ਇਹ ਘਰਾਂ ਦੇ ਵਿੱਚੋਂ ਚੁੱਕਿਆ। ਸਰਪੰਚ ਦੇ ਤੇ ਹੋਰ ਜਿਹੜੇ ਕੋਈ ਸਮਾਜ ਸੇਵੀ ਵੀਰ ਹੈਗੇ ਆ, ਇੱਕ ਡਾਕਟਰ ਹੈ, ਉਹਨਾਂ ਦੇ ਘਰਾਂ ਦੀ ਜੋ ਵੀ ਭੰਨ ਤੋੜ ਕੀਤੀ ਹੈ ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਰਪੰਚ ਦੇ ਘਰ ਦੀ ਭੰਨ ਤੋੜ ਹੋਈ, ਜਿਹੜੇ ਬੰਦੇ ਫੜੇ ਆ ਉਹ ਅੱਜ ਸ਼ਾਮ ਤੱਕ ਜੋ ਵੀ ਇਹਨਾਂ ਨੂੰ ਰਿਹਾ ਕੀਤਾ ਜਾਵੇ। ਔਰ ਜਿਹੜੇ ਤਿੰਨ ਪਰਿਵਾਰ ਮੈਂ ਨਾਂ ਲਿਆ, ਗਮਦੂਰ ਸਿੰਘ, ਬੇਅੰਤ ਸਿੰਘ ਤੇ ਇੱਕ ਜਿਹੜਾ ਨਾਮੀ ਕੇ ਵੱਜਦੇ ਆ ਪਰਿਵਾਰ, ਇਹਨਾਂ ਨੇ ਜਿਹੜੇ ਬਿਆਨ ਦਿੱਤੇ ਆ ਜਾਂ ਤਾਂ ਤੱਥਾਂ ਸਬੂਤਾਂ ਦੇ ਆਧਾਰ ਤੇ, ਜੇ ਚਿੱਟਾ ਲਵਾਉਂਦਾ ਸਰਪੰਚ ਸਬੂਤਾਂ ਦੇ ਆਧਾਰ ਤੇ ਉਹ ਪੇਸ਼ ਕਰਨ, ਤੇ ਨਹੀਂ ਤਾਂ ਉਹਨਾਂ ਦੇ ਬਿਆਨ ਜਿਹੜੇ ਝੂਠੇ ਪਾਏ ਜਾਂਦੇ ਆ ਤੇ ਪੁਲਿਸ ਨੂੰ ਬੇਨਤੀ ਕਰਦੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਜਿਹੜੇ ਹਾਲਾਤ ਆਪਾਂ ਨੂੰ ਨਾ ਦੇਖਣੇ ਪੈਣ। ਸੋ ਨਗਰ ਨਿਵਾਸੀ ਸਿੱਖ ਸੰਗਤਾਂ, ਤੁਸੀਂ ਪਿੰਡ ਦੇ ਨੁਮਾਇੰਦੇ ਨੂੰ ਚੁਣਿਆ, ਤੁਸੀਂ ਨਾਲ ਖੜ੍ਹੇ ਹੋ, ਤੁਹਾਡਾ ਇਕੱਠ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਜੇ ਵੀਰ ਕੁਲ ਕੁਲਦੀਪ ਹੈ ਸਰਪੰਚ, ਉਹ ਇੱਕ ਵਧੀਆ ਚੱਜੇ ਢੰਗ ਨਾਲ ਜਿਹੜਾ ਪਿੰਡ ਦਾ ਵਿਕਾਸ ਚਲਾ ਰਿਹਾ ਤੇ ਪਿੰਡ ਦਾ ਵਿਕਾਸ ਵੀ ਵਧੀਆ ਹੋਊਗਾ। ਜਿਹੜੇ ਜਿਹੜੇ ਸ਼ਰਾਰਤੀ ਅਨਸਰ ਹੈ ਤੇ ਭਾਵੇਂ ਪੁਲਿਸ ਦਾ ਕੋਈ ਅਫਸਰ ਹੋਵੇ, ਇੱਕ ਉਹ ਰਜੇਸ਼ ਕੁਮਾਰ ਆ ਜਿਹੜਾ ਐਸ ਐਚ ਓ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੇਰੀਆਂ ਵੀਡੀਓ ਬਹੁਤ ਆਉਂਦੀਆਂ, ਤੂੰ ਕਹਿੰਦਾ ਵੀ ਮੈਂ ਚਿੱਟੇ ਬੰਦ ਕਰਾਉਣਾ, ਮੈਂ ਕਰਦਾ ਵੀ ਜੇ ਤੂੰ ਬੰਦ ਕਰਾਉਣਾ ਚਿੱਟੇ, ਲੋਕਾਂ ਦੇ ਗਰੀਬਾਂ ਦੇ ਘਰਾਂ 'ਚ ਜਾ ਕੇ ਤੂੰ ਤਲਾਸ਼ੀਆਂ ਲੈਣਾ, ਤੇ ਤੈਨੂੰ ਇਹ ਗੱਲ ਦਾ ਪਤਾ ਨਹੀਂ ਲੱਗਿਆ ਵੀ ਕੁਲਦੀਪ ਸਿੰਘ ਸਰਪੰਚ ਆ ਜਿਹੜਾ ਮੁੰਡਾ ਵੀ ਇਹ ਪੜ੍ਹਿਆ ਲਿਖਿਆ ਤੇ ਤੂੰ ਨਾਬਾਲਗ ਬੱਚੇ ਉਹਨਾਂ ਦੇ ਉੱਤੇ ਤਸ਼ੱਦਦ ਕਰ ਰਹੇ ਆ।
ਰਜੇਸ਼ ਕੁਮਾਰ ਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਜਨਤਾ ਦੇ ਨੌਕਰ ਹੋ। ਇਹ ਸਾਨੂੰ ਵੀ ਗੱਲ ਯਾਦ ਰੱਖਣੀ ਪੈਣੀ, ਇਹ ਜਨਤਾ ਦੇ ਨੌਕਰ ਨੇ, ਸਾਡੀ ਸਾਡੇ ਰੱਖਿਅਕ ਨੇ, ਸਾਡੀ ਰੱਖਿਆ ਲਈ ਹੈ। ਜੇ ਪੁਲਿਸ ਪ੍ਰਸ਼ਾਸਨ ਇਦਾਂ ਆ ਕੇ ਤਸ਼ੱਦਦ ਕਰਨ ਲੱਗ ਜੂ, ਹਾਂ, ਇਹਦੇ ਵਿੱਚ ਮੈਂ ਇਹ ਵੀ ਨਿਖੇਧੀ ਕਰਦਾ ਵੀ ਜਿਹੜੇ ਰੋੜੇ ਇੱਟਾਂ ਚਲਾਏ ਗਏ ਪ੍ਰਸ਼ਾਸਨ ਤੇ, ਉਹ ਵੀ ਸਾਡੇ ਲਈ ਉਹ ਵੀ ਗਲਤ ਹੈ। ਪ੍ਰਸ਼ਾਸਨ ਦਾ ਫਰਜ਼ ਸੀ, ਡੀਸੀ ਦਾ ਫਰਜ਼ ਬਣਦਾ ਸੀ ਆ ਕੇ ਪਿੰਡ ਦਾ ਨੁਮਾਇੰਦਾ ਸਰਪੰਚ ਚੁਣਿਆ ਹੋਇਆ, ਉਹਦੇ ਨਾਲ ਆ ਕੇ ਬਹਿ ਕੇ ਗੱਲ ਕਰਦੇ ਵੀ ਕੀ ਮਸਲਾ ਹੈ ਜੀ, ਉਸ ਮਸਲੇ ਨੂੰ ਸੁਲਝਾਇਆ ਜਾ ਸਕਦਾ ਸੀ। ਜਿਹੜਾ ਵਾਦ ਵਿਵਾਦ ਬਣਿਆ, ਪੰਜਾਬ ਦੇ ਹਰ ਵਰਗ ਵਿੱਚ ਇਹ ਜਿਹੜੀ ਵੀਡੀਓ ਪਹੁੰਚੀ ਆ ਸੋਸ਼ਲ ਮੀਡੀਆ ਰਾਹੀਂ, ਤੇ ਆਉਣ ਵਾਲੇ ਸਮੇਂ 'ਚ ਇਦਾਂ ਦੇ ਹਾਲਾਤ ਬਹੁਤ ਮਾੜੇ ਬਣ ਸਕਦੇ ਆ ਇਹ ਚੀਜ਼ਾਂ ਨੂੰ ਦੇਖ ਕੇ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜਿਹੜੇ ਬੱਚੇ ਪੜ੍ਹੇ ਪੜ੍ਹ ਰਹੇ ਆ ਜਾਂ ਕੋਈ ਸਮਾਜ ਸੇਵੀ ਆ ਜਾਂ ਕੋਈ ਆਪਣੇ ਮਜ਼ਦੂਰ ਵੀਰ ਆ ਜਿਨ੍ਹਾਂ ਨੂੰ ਫੜਿਆ, ਉਹਨਾਂ ਨੂੰ ਸ਼ਾਮ ਤੱਕ ਜਿਹੜਾ ਛੱਡਿਆ ਜਾਵੇ ਤੇ ਜਿਹੜੇ ਤਿੰਨ ਬੰਦਿਆਂ ਦੇ ਨਾਂ ਲਏ ਇਹਨਾਂ ਤੇ ਪਰਚਾ ਦਰਜ ਹੋਵੇ। ਤੇ ਜਿਹੜੀ ਐਸਐਸਪੀ ਨੇ ਗੱਲ ਕਹੀ ਹੈ ਮੈਡਮ ਨੇ, ਜਿਹਨੂੰ ਅਸੀਂ ਇੱਕ ਪੜ੍ਹੀ ਲਿਖੀ ਮੈਡਮ ਮੰਨਦੇ ਸੀ, ਤੇ ਉਹਨੇ ਆਪਦੇ ਅਫਸਰਾਂ ਦੇ ਤੇ ਜਾਂ ਪਿੰਡ ਦੋ ਚਾਰ ਪਿੰਡ ਵਾਸੀਆਂ ਦੇ ਕਹਿਣ ਤੇ ਸਰਪੰਚ ਨੂੰ ਰਿਫਲਟਰ ਦੱਸੀ ਜਾਂਦੀ ਹੈ, ਉਹਨੂੰ ਬੇਨਤੀ ਆ ਵੀ ਨਗਰ ਨਿਵਾਸੀ ਤੇ ਕੁਲਦੀਪ ਸਰਪੰਚ ਤੋਂ ਮਾਫੀ ਮੰਗੇ, ਤੇ ਨਹੀਂ ਪੰਥਕ ਜਥੇਬੰਦੀਆਂ ਤੇ ਜੇ ਕਿਸਾਨ ਜਥੇਬੰਦੀਆਂ ਇੱਥੇ ਆ ਕੇ ਖੜ ਗਈਆਂ ਤੇ ਫਿਰ ਤੁਹਾਨੂੰ ਅਸੀਂ ਡਿਸਮਿਸ ਵੀ ਕਰਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।